ਭਾਜੀ, ਇਹ ਸਲੀਮ ਭਾਈ ਦਾ ਆਫਿਸ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ। ਤੇ ਮੈਂ ਮੁੰਡਾ ਮੇਰਾ ਸੀ ਇੱਥੇ ਕੰਮ ਕਰਦਾ, 10 ਕੁ ਵਜੇ ਆਉਂਦਾ ਉਹ। ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੌਕ ਜਿਹੜਾ ਟੁੱਟਾ ਹੋਇਆ, ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ, ਤੇ ਉਹ ਸਾਹਮਣੇ ਬੈਠ ਗਿਆ। ਹੁਣ ਫਿਲਹਾਲ ਮੈਂ ਉਨੀ ਦੇਰ ਚ ਆ ਗਿਆ 15-20 ਮਿੰਟ 'ਚ, ਤੇ ਅੰਦਰ ਜਦੋਂ ਆਏ ਆ ਤੇ ਆ ਚੋਰੀ ਦਾ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ। ਤੇ ਰਾਤ ਨੂੰ 2:40 ਤੇ ਦੋ ਮੁੰਡੇ ਆਏ ਆ ਸਕੂਟਰ ਤੇ, ਤੇ 2:56 ਤੇ ਚਲ ਗਏ ਆ। ਮੇਨ ਜਦੋਂ ਤੁਸੀਂ ਐਂਟਰ ਕੀਤਾ ਉਦੋਂ ਹੀ ਮੈਂ ਐਂਟਰ ਕੀਤਾ, ਦੇਖਿਆ ਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ, ਆਫੀਸ਼ੀਅਲ ਲੋਕਰ ਆ, ਉਹ ਹੈ ਨਹੀਂ। ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗੀਆਂ।
ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ?
ਉਹਦੇ ਚ ਭਾਜੀ ਮੇਰੇ ਆਫੀਸ਼ੀਅਲ ਡਾਕੂਮੈਂਟਸ ਹੈ ਜੀ ਤੇ ਐਡਵਾਂਸ ਹੈ ਕੁਛ।
ਕੋਈ ਕੈਸ਼ ਵਗੈਰਾ, ਗੋਲਡ ਵਗੈਰਾ ਸੀਗਾ ਕੁਛ?
ਕੈਸ਼ ਭਾਜੀ ਇੱਕ ਅੱਧਾ ਐਡਵਾਂਸ ਆ।
ਅੱਛਾ ਜੀ।
ਪ੍ਰੋਗਰਾਮ ਦਾ ਕੱਲ੍ਹ ਹੀ ਜਿਹੜਾ, ਕਿਉਂਕਿ ਆਪਾਂ ਉਹਦੇ ਚ ਰੱਖਦੇ ਨਹੀਂ, ਆਫ ਲੋਕਰ ਚ ਰੱਖਦੇ ਨਹੀਂ ਕਿ ਇੰਨੇ।
ਹੋਰ ਕੀ ਕੀ ਲੈ ਕੇ ਗਏ ਜੀ?
ਹੋਰ ਵੀ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਜਿਹੜਾ?
ਡਾਕੂਮੈਂਟਸ ਭਾਜੀ ਦਾ ਲਾਇਸੈਂਸ ਰੀਨਿਊ ਹੋਣਾ ਸੀਗਾ, ਉਹ ਪੇਪਰ ਪਏ ਆ। ਤੇ ਰਜਿਸਟਰੀ ਪਈ।
ਤੁਹਾਨੂੰ ਕਿੰਨੀ ਦੇਰ ਹੋ ਗਈ ਮਾਸਟਰ ਸਲੀਮ ਜੀ ਦੇ ਨਾਲ?
ਮੈਨੂੰ ਭਾਜੀ ਨਾਲ 22 ਸਾਲ ਹੋ ਗਏ ਜੀ।
ਇਸ ਗੱਲ ਦੀ ਇਤਲਾਹ ਸਲੀਮ ਜੀ ਨੂੰ ਦਿੱਤੀ ਤੁਸੀਂ?
ਹਾਂਜੀ, ਭਾਜੀ ਦੀ ਨੌਲੇਜ ਹੈ ਜੀ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਦੱਸਿਆ ਸੀ?
ਪੁਲਿਸ ਨੂੰ ਕੀਤੀ ਹੈ ਜੀ।
ਅੱਛਾ,
ਭਾਜੀ, ਕੋਈ ਇਹਨਾਂ ਦੇ ਕੋਈ ਗੋਲਡ ਜਵੈਲਰੀ ਵਗੈਰਾ ਤਾਂ ਨਹੀਂ ਸੀ ਇੱਥੇ ਮੌਕੇ ਤੇ?
ਨਹੀਂ ਭਈਆ, ਨਹੀਂ।
ਤੁਸੀਂ ਕਲਾਕਾਰਾਂ 'ਚ ਰਹਿੰਦੇ ਹੋ, ਪੰਜਾਬ ਪੁਲਿਸ ਨੂੰ ਇਤਲਾਹ ਕਰ ਚੁੱਕੇ ਹੋ, ਕਲਾਕਾਰ ਸੀਐਮ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਜੀ ਜੀ ਭਾਈ। ਸਰ ਪਤਾ ਕੀ, ਮੈਂ ਤਾਂ ਖੁਦ ਹੈਰਾਨ ਆ। ਮੈਂ ਆਪਣੇ ਜਿਹਦੇ ਨੇਬਰ, ਜਿਹਦੇ ਮੈਂ ਹੁਣ ਕੈਮਰੇ ਦੇਖ ਕੇ ਆਇਆ, ਮੈਂ ਉਹਨੂੰ ਇਹੀ ਗੱਲ ਦੱਸ ਕੇ ਆਇਆ ਕਿ ਅਸੀਂ ਬਾਈ ਸੇਫ ਮਹੱਲੇ 'ਚ ਵੀ ਹੈ ਨਹੀਂ। ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ 'ਚ ਸੇਫ ਆ, ਪਰ ਮਹੱਲੇ 'ਚ ਵੀ ਸੇਫਟੀ ਹੈ ਨਹੀਂ।
ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ ਦੇਖਿਆ?
ਵੀ ਮੈਂ ਚੈੱਕ ਨਹੀਂ ਕੀਤਾ ਹਲੇ। ਲੋਕਰ ਹੈ ਔਰ ਇਨਵਰਟਰ ਆ ਵੱਡਾ।
ਭਾਈ, ਕੋਈ CCTV ਫੁਟੇਜ ਸਾਹਮਣੇ ਆਈ?
ਆ ਗਈ ਹੈ ਭਈਆ।
ਕਿੰਨੇ ਬੰਦੇ ਸੀ ਭਾਜੀ?
ਦੋ ਮੁੰਡੇ ਆ ਭਈਆ।
ਠੀਕ ਹੈ ਭਾਜੀ, ਬਾਈਕ ਤੇ ਸੀ ਭਾਜੀ?
ਐਕਟਿਵਾ ਬਲੈਕ ਕਲਰ ਦੀ।
ਚਲੋ, thank you.
ਕਿੰਨਾ ਕੁ ਭਾਜੀ ਨੁਕਸਾਨ ਹੈ?
ਭਾਈ ਹੁਣ ਪਤਾ ਲੱਗੂਗਾ ਚੈੱਕ ਕਰਕੇ। ਉਹਦਾ ਮੋਡਲ ਇਹੀ ਹੈ ਕਿ ਇਨਵਰਟਰ ਤੇ ਇੱਕ ਮੇਰਾ ਲੋਕਰ ਹੈ, ਆਫੀਸ਼ੀਅਲ ਲੋਕਰ ਸੀਗਾ ਉਹ।
ਹਾਂਜੀ ਭਾਈ, ਦੱਸ ਦਿਓ ਕੀ ਮਾਮਲਾ ਹੈਗਾ ਸਰ।
ਹਾਂ ਸਰ, ਕੀ ਨਾਮ ਸੀ ਆਪਣਾ?
ਮੇਰਾ ਨਾਮ ਮਣੀ ਭਾਜੀ। ਸਵੇਰੇ ਮੈਂ 9:30 ਵਜੇ ਆਇਆ। ਮੈਂ ਆ ਕੇ ਪਹਿਲਾਂ ਬੂਹੇ ਦੇਖੇ। ਮੈਂ ਕਿਹਾ ਮੈਂ ਤਾਂ ਚਾਬੀ ਤੇ ਮੇਰੇ ਕੋਲ ਆ, ਬੂਹੇ ਕਿਹਨੇ ਖੋਲੇ ਆ? ਉਹ ਜਿੰਦਾ ਦੇਖਿਆ ਥੱਲੇ ਡਿੱਗਿਆ ਪਿਆ ਸੀ ਉੱਥੇ ਦਰਵਾਜ਼ੇ ਦੇ ਨਾਲ ਹੀ। ਉੱਪਰ ਮੈਂ ਕੈਮਰਾ ਦੇਖਿਆ, ਕੈਮਰਾ ਟੇਢਾ ਹੋਇਆ ਸਾਰਾ। ਮੈਂ ਅੰਦਰ ਆ ਕੇ ਦੇਖਿਆ, ਚੈੱਕ ਕੀਤਾ ਮੈਂ, ਉਹ ਇਹ ਆਹ ਰੂਮ ਨੂੰ ਦਫ਼ਤਰ ਵਾਲੇ ਨੂੰ ਜਿੰਦਾ ਲਾ ਕੇ ਜਾਂਦਾ ਉੱਪਰ ਸਾਰਾ ਕੁਝ। ਭਾਈ ਦਾ ਰੂਮ ਟੁੱਟਾ ਪਿਆ ਸੀ। ਪਿੱਛੇ ਜਾ ਕੇ ਦੇਖਿਆ ਦਰਵਾਜ਼ਾ ਖੁੱਲਾ, ਉਹ ਇਨਵੇਟਰ ਹੈ ਨਹੀਂ ਸੀ ਭਾਈ ਦਾ, ਲੋਕਰ ਹੈ ਨਹੀਂ ਸੀ। ਫਿਰ ਸਾਹਮਣੇ ਵਾਲੇ ਮਣੀ ਭਾਈ ਨੂੰ ਫੋਨ ਕੀਤਾ, ਉਹ ਆ ਗਏ ਫਟਾਫਟ। ਉਹਨੇ ਕੈਮਰੇ ਚੈੱਕ ਕੀਤਾ ਤੇ ਦੋ ਮੁੰਡੇ ਸੀ, ਕਾਲੀ ਐਕਟਿਵਾ ਤੇ ਆਏ ਸੀ, ਇੱਧਰੋਂ ਆਏ ਇੱਧਰ ਹੀ ਗਏ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਭਾਜੀ ਸਫਾਈਆਂ ਕਰਦਾ ਇੱਥੇ ਜੀ।
ਕਿੰਨੇ ਸਮੇਂ ਤੋਂ ਇੱਥੇ ਕਰ ਰਹੇ ਹੋ ਕੰਮ?
ਮੈਨੂੰ ਭਾਜੀ ਹੋ ਗਏ 6 ਸਾਲ ਹੋ ਗਏ, 6-7 ਸਾਲ।
ਪਹਿਲੇ ਤੁਸੀਂ ਵੇਖਿਆ ਮੌਕੇ ਤੇ?
ਹਾਂਜੀ ਭਾਜੀ।
ਪਹਿਲੇ ਇਨਫੋਰਮੇਸ਼ਨ ਕਿਹਨੂੰ ਦਿੱਤੀ ਤੁਸੀਂ?
ਪਹਿਲਾਂ ਮੈਂ ਮਣੀ ਭਾਜੀ ਨੂੰ, ਉਸ ਤੋਂ ਬਾਅਦ ਜੋਸ਼ ਭਾਜੀ ਨੂੰ ਦਿੱਤੀ ਜੀ।
ਤੇ ਕੀ ਨੁਕਸਾਨ ਆਇਆ, ਤੁਸੀਂ ਦੇਖਿਆ?
ਹਾਂਜੀ ਭਾਜੀ, ਇੱਕ ਭਾਜੀ ਦਾ ਲੋਕਰ ਹੈ ਨਹੀਂ, ਇੱਕ ਇਨਵੇਟਰ।
ਕੀ ਨੁਕਸਾਨ ਆਇਆ?
ਤੇ ਭਾਈ ਜਿਹੜੇ ਮੁੰਡੇ ਆਏ ਨੇ ਐਕਟਿਵਾ ਤੇ, ਉਹ ਹਿੰਦੂ ਨੇ ਜਾਂ ਸਿੱਖ?
ਭਾਜੀ ਕੁਛ ਨਹੀਂ ਮੈਨੂੰ ਪਤਾ ਹਾਲੇ ਇੱਦਾਂ ਦਾ।
ਦੇਖਣ ਨੂੰ ਮੋਨੇ ਲੱਗਦੇ ਨੇ।
ਨਹੀਂ, ਮੋਨੇ ਆ, ਉਹਦਾ ਮੂੰਹ ਢੱਕੇ ਆ ਭਾਜੀ ਉਹਨਾਂ ਨੇ।
ਕਾਲੀ ਐਕਟਿਵਾ ਉਹਨਾਂ ਕੋਲ।
ਪੁਲਿਸ ਨੂੰ ਦੇ ਦਿੱਤੀ ਸੂਚਨਾ?
ਭਾਜੀ, 2 ਘੰਟੇ ਹੋ ਗਏ ਜੀ, ਹਾਲੇ ਤੱਕ ਨਹੀਂ ਪੁਲਿਸ ਆਈ ਜੀ।
ਮਾਮਲਾ ਚੋਰੀ ਦਾ ਸਾਹਮਣੇ ਨਜ਼ਰ ਆ ਰਿਹਾ।
ਹੂੰ, ਕਿੰਨਾ ਦੇ ਹੋਈ ਸਰ ਚੋਰੀ?
ਤੇ ਹਾਂਜੀ, ਇਹ Master Saleem ਜੀ ਦੇ ਦਫਤਰ ਹੋਈ ਹੈ।
ਕਿੰਨਾ ਦੇ ਹੋਈ ਸਰ? ਹੂੰ
ਕਿਹੜੀ ਜਗ੍ਹਾ ਸਰ?
ਇਹ ਆਬਾਦਪੁਰੇ 6 ਨੰਬਰ ਗਲੀ ਦੇ ਨੇੜੇ।
ਹੂੰ
ਤੇ ਇਹ ਰਾਤ ਤਕਰੀਬਨ 2:15 ਵਜੇ ਦੇ ਦਰਮਿਆਨ ਹੋਈ ਹੈ।
ਹੂੰ
ਤੇ ਤਕਰੀਬਨ 3 ਕੁ ਵਜੇ ਚੋਰੀ ਕਰਕੇ ਜਿਹੜੇ ਚੋਰ ਬਾਹਰ ਗਏ ਨੇ।
ਹੂੰ ਹੂੰ
ਸਰ, ਮੌਕੇ ਦੀ CCTV ਦੇਖੀ ਜੀ?
CCTV ਮੈਂ ਆਇਆ ਚੈੱਕ ਕਰ ਰਿਹਾ ਤੇ ਹਜੇ ਆਪਣਾ ਵੈਰੀਫਾਈ ਕੀਤਾ ਜਿੰਨਾ ਕੁ ਮੋਟਾ ਮੋਟਾ ਜਿੱਥੇ ਜਿੱਥੇ ਆਏ ਨੇ, ਜਿੱਦਾਂ ਭੰਨ ਤੋੜ ਕੀਤੀ ਉਹਨਾਂ ਨੇ।
ਸਰ, ਕੀ ਕੀ ਲੈ ਕੇ ਗਏ ਚੋਰ? ਪਤਾ ਲੱਗਿਆ ਕੁਛ?
ਹਾਂਜੀ, ਇੱਕ ਲੋਕਰ ਤੇ ਇਨਵਰਟਰ ਵਗੈਰਾ ਲੈ ਕੇ ਗਏ ਨੇ।
ਕੀ ਕੀ ਲੈ ਕੇ ਗਏ?
ਬਾਕੀ ਪੜਤਾਲ ਕਰ ਰਹੇ ਹਾਂ, ਦੇਖ ਰਹੇ ਹਾਂ ਬਾਕੀ ਹੋਰ ਕੋਈ ਸਮਾਨ ਜਾਂ ਕਿੱਦਾਂ।
ਆਪਣਾ ਸਰ ਕੀ ਨਾਮ ਜੀ?
ਮੇਰਾ ਨਾਮ ASA Sukhwant Singh.
ਕਿਹੜੇ ਥਾਣੇ ਸਰ?
ਮੈਂ PCR squad ਤੋਂ ਹਾਂ।
ਠੀਕ ਹੈ, ਧੰਨਵਾਦ ਸਰ, thank you ਜੀ।